ਜੋ ਪੰਜਾਬ ਸਰਕਾਰ ਵੱਲੋਂ ਇੱਕ ਮਿਸ਼ਨ ਚਲਾਇਆ ਗਿਆ ਹੈਗਾ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਜਿਹੜਾ ਕਾਰਵਾਈ ਕਰਦੇ ਹੋਏ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਗੌਰਵ ਤੂਰਾ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅਤੇ ਸਾਡੇ ਐਸਪੀਡੀ ਸ਼੍ਰੀ ਪ੍ਰਭਜੋਤ ਸਿੰਘ ਵਿਰਕ ਜੀ ਦੀ ਯੋਗ ਰਹਿਨੁਮਾਈ ਹੇਠ ਸਾਡੇ ਮੁੱਖ ਅਫਸਰ ਥਾਣਾ ਭੁਲੱਥ ਜੀ ਦੀ ਸਰਦਾਰ ਰਣਜੀਤ ਸਿੰਘ ਜੀ ਦੀ ਯੋਗ ਰਹਿਨੁਮਾਈ ਹੇਠ ਪੁਲਿਸ ਨੇ ਵੱਲੋਂ ਕਾਰਵਾਈ ਕਰਦੇ ਹੋਏ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ, ਜਿਸ ਤਹਿਤ ਜਿਹੜੇ ਸਾਡੇ ਏਐਸਆਈ ਸੁਖਦੇਵ ਸਿੰਘ ਆ ਥਾਣਾ ਭੁਲੱਥ ਤੋਂ, ਉਹਨਾਂ ਨੇ ਅੱਜ ਤੜਕਸਾਰ ਦੌਰਾਨੇ ਗਸ਼ਤ ਜਿਹੜਾ ਬਾਗੜੀਆਂ ਭੁਲੱਥ ਤੋਂ ਬਾਗੜੀਆਂ ਜਾ ਰਹੇ ਸੀ ਤਾਂ ਰਸਤੇ ਦੇ ਵਿੱਚ ਕਮਰਾਵਾਂ ਦੇ ਲਾਗਿਓਂ ਇੱਕ ladies Amar Amarjit Kaur wife of Harjeet Singh ਵਾਸੀ ਕਮਰਾਵਾਂ ਨੂੰ ਸ਼ੱਕ ਦੀ ਬੁਨਿਆਦ 'ਤੇ ਰੋਕ ਕੇ ਕਾਬੂ ਕੀਤਾ ਅਤੇ ਜਦੋਂ ਉਹਦੀ ਚੈਕਿੰਗ ਕਰਵਾਈ ਗਈ ਲੇਡੀ ਕਾਂਸਟੇਬਲ ਦੇ ਰਾਹੀਂ ਤਾਂ ਉਸ ਪਾਸੋਂ ਜਿਹੜਾ ਇੱਕ ਕਿਲੋ ਅਫੀਮ ਜਿਹੜੀ ਆ ਬਰਾਮਦ ਹੋਈ ਹੈ। ਜੇ ਇੱਕ ਕਿਲੋ ਅਫੀਮ ਬਰਾਮਦ ਹੋਣ 'ਤੇ ਜਿਹੜਾ ਇਸ ਦੇ ਖਿਲਾਫ ਮੁਕੱਦਮਾ ਨੰਬਰ ਅਠਤਾਲੀ ਅਧੀਨ ਧਾਰਾ ਅਠਾਰਾਂ ਇਕਾਹਠ ਪਚਾਸੀ ਐਨਡੀਪੀਐਸ ਐਕਟ ਥਾਣਾ ਭੁਲੱਥ ਵਿਖੇ ਦਰਜ ਰਜਿਸਟਰ ਕੀਤਾ ਗਿਆ ਅਤੇ ਜਿਸ ਦੀ ਤਫਤੀਸ਼ ਦੌਰਾਨ ਇਹਨੂੰ ਅੱਜ ਪੇਸ਼ ਅਦਾਲਤ ਕੀਤਾ ਗਿਆ ਸੀ ਅਤੇ ਜਿਸ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ, ਜਿਸ ਨੂੰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਇਹ ਜਿਹੜੀ ਹੈ ਅਫੀਮ ਇਹ ਕਿੱਥੋਂ ਲੈ ਕੇ ਆਈ ਸੀ ਔਰ ਅੱਗੇ ਇਹ ਕਿਸ ਕਿਸ ਨੂੰ ਇਹ ਵੇਚਣੀ ਸੀਗੀ। ਇਹਦੇ ਬਾਰੇ ਜਿਹੜਾ ਪੂਰੀ ਪਤਾ ਜੋਈ ਕੀਤੀ ਜਾ ਰਹੀ ਹੈ।
ਡਿਪਟੀ ਸਾਹਿਬ, ਕੋਈ ਇਹ- ਇਹਦਾ ਪੁਰਾਣਾ ਕ੍ਰਾਈਮ ਰਿਕਾਰਡ ਹੈ ਕੋਈ ਇਹਦਾ?
ਇਹਦਾ ਬਾਰੇ ਵੀ ਅਸੀਂ ਜਾਂਚ ਕਰ ਰਹੇ ਹਾਂ। ਫਿਲਹਾਲ ਤਾਂ ਹਜੇ ਕੋਈ ਨਹੀਂ ਨਿਕਲਿਆ, ਪਰ ਫਿਰ ਵੀ ਇਹਦੇ ਪਿਛੋਕੜ ਬਾਰੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
ਕੋਈ ਇਸ ਤੋਂ ਪਹਿਲਾਂ ਵੀ ਇਹ ਅਫੀਮ ਦਾ ਕੰਮ ਕਰਦੀ ਸੀ? ਕੋਈ ਮੁੱਢਲੀ ਪੁੱਛਗਿੱਛ ਵਿੱਚ ਇਹ ਸਾਹਮਣੇ ਆਈ ਚੀਜ਼?
ਇਹ ਹਜੇ ਅਸੀਂ ਦੌਰਾਨੇ ਤਫਤੀਸ਼ ਜਿਹੜਾ ਇਹ ਤੋਂ ਪਤਾ ਜੋਈ ਕਰਾਂਗੇ, ਕਿਉਂਕਿ ਇਹਦੇ ਵਿੱਚ ਕਾਫੀ ਵੱਡੀ ਰਿਕਵਰੀ ਹੈਗੀ ਆ ਅਤੇ ਹੋ ਸਕਦਾ ਇਹ ਕਾਫੀ ਲੰਬੇ ਸਮੇਂ ਤੋਂ ਕਰ ਰਹੀ ਹੋਵੇ। ਇਹਦੇ ਬਾਰੇ ਅਸੀਂ ਜਿਹੜੀ ਹੈ ਪੁੱਛਗਿੱਛ ਤੋਂ ਬਾਅਦ ਹੀ ਤੁਹਾਨੂੰ ਦੱਸ ਸਕਦੇ। ਜੋ ਪੰਜਾਬ ਸਰਕਾਰ ਵੱਲੋਂ ਇੱਕ ਮਿਸ਼ਨ ਚਲਾਇਆ ਗਿਆ ਹੈਗਾ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਜਿਹੜਾ ਕਾਰਵਾਈ ਕਰਦੇ ਹੋਏ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਗੌਰਵ ਤੂਰਾ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅਤੇ ਸਾਡੇ ਐਸਪੀਡੀ ਸ਼੍ਰੀ ਪ੍ਰਭਜੋਤ ਸਿੰਘ ਵਿਰਕ ਜੀ ਦੀ ਯੋਗ ਰਹਿਨੁਮਾਈ ਹੇਠ ਸਾਡੇ ਮੁੱਖ ਅਫਸਰ ਥਾਣਾ ਭੁਲੱਥ ਜੀ ਦੀ ਸਰਦਾਰ ਰਣਜੀਤ ਸਿੰਘ ਜੀ ਦੀ ਯੋਗ ਰਹਿਨੁਮਾਈ ਹੇਠ ਪੁਲਿਸ ਨੇ ਵੱਲੋਂ ਕਾਰਵਾਈ ਕਰਦੇ ਹੋਏ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ, ਜਿਸ ਤਹਿਤ ਜਿਹੜੇ ਸਾਡੇ ਏਐਸਆਈ ਸੁਖਦੇਵ ਸਿੰਘ ਆ ਥਾਣਾ ਭੁਲੱਥ ਤੋਂ, ਉਹਨਾਂ ਨੇ ਅੱਜ ਤੜਕਸਾਰ ਦੌਰਾਨੇ ਗਸ਼ਤ ਜਿਹੜਾ ਬਾਗੜੀਆਂ ਭੁਲੱਥ ਤੋਂ ਬਾਗੜੀਆਂ ਜਾ ਰਹੇ ਸੀ ਤਾਂ ਰਸਤੇ ਦੇ ਵਿੱਚ ਕਮਰਾਵਾਂ ਦੇ ਲਾਗਿਓਂ ਇੱਕ ladies Amar Amarjit Kaur wife of Harjeet Singh ਵਾਸੀ ਕਮਰਾਵਾਂ ਨੂੰ ਸ਼ੱਕ ਦੀ ਬਿਨਾਂ 'ਤੇ ਰੋਕ ਕੇ ਕਾਬੂ ਕੀਤਾ ਅਤੇ ਜਦੋਂ ਉਹਦੀ ਚੈਕਿੰਗ ਕਰਵਾਈ ਗਈ ਲੇਡੀ ਕਾਂਸਟੇਬਲ ਦੇ ਰਾਹੀਂ ਤਾਂ ਉਸ ਪਾਸੋਂ ਜਿਹੜਾ ਇੱਕ ਕਿਲੋ ਅਫੀਮ ਜਿਹੜੀ ਹੈ ਬਰਾਮਦ ਹੋਈ ਹੈ। ਜੇ ਇੱਕ ਕਿਲੋ ਅਫੀਮ ਬਰਾਮਦ ਹੋਣ 'ਤੇ ਜਿਹੜਾ ਇਸ ਦੇ ਖਿਲਾਫ ਮੁਕੱਦਮਾ ਨੰਬਰ ਅਠਤਾਲੀ ਅਧੀਨ ਧਾਰਾ ਅਠਾਰਾਂ ਇਕਾਹਠ ਪਚਾਸੀ N D P S act ਥਾਣਾ ਭੁਲੱਥ ਵਿਖੇ ਦਰਜ ਰਜਿਸਟਰ ਕੀਤਾ ਗਿਆ ਅਤੇ ਜਿਸ ਦੀ ਤਫਤੀਸ਼ ਦੌਰਾਨ ਇਹਨੂੰ ਅੱਜ ਪੇਸ਼ ਅਦਾਲਤ ਕੀਤਾ ਗਿਆ ਸੀ ਅਤੇ ਜਿਸ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ, ਜਿਸ ਨੂੰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਇਹ ਜਿਹੜੀ ਹੈ ਅਫੀਮ ਇਹ ਕਿੱਥੋਂ ਲੈ ਕੇ ਆਈ ਸੀ ਔਰ ਅੱਗੇ ਇਹ ਕਿਸ ਕਿਸ ਨੂੰ ਇਹ ਵੇਚਣੀ ਸੀਗੀ। ਇਹਦੇ ਬਾਰੇ ਜਿਹੜਾ ਪੂਰੀ ਪਤਾਜੋਈ ਕੀਤੀ ਜਾ ਰਹੀ ਹੈ।
ਡਿਪਟੀ ਸਾਹਿਬ, ਕੋਈ ਇਹ- ਇਹਦਾ ਪੁਰਾਣਾ ਕ੍ਰਾਈਮ ਰਿਕਾਰਡ ਹੈ ਕੋਈ ਜੀ?
ਇਹਦਾ ਬਾਰੇ ਵੀ ਅਸੀਂ ਜਾਂਚ ਕਰ ਰਹੇ ਹਾਂ। ਫਿਲਹਾਲ ਤਾਂ ਹਜੇ ਕੋਈ ਨਹੀਂ ਨਿਕਲਿਆ, ਪਰ ਫਿਰ ਵੀ ਇਹਦੇ ਪਿਛੋਕੜ ਬਾਰੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
ਕੋਈ ਇਸ ਤੋਂ ਪਹਿਲਾਂ ਵੀ ਇਹ ਅਫੀਮ ਦਾ ਕੰਮ ਕਰਦੀ ਸੀ? ਕੋਈ ਮੁੱਢਲੀ ਪੁੱਛਗਿੱਛ ਵਿੱਚ ਇਹ ਸਾਹਮਣੇ ਆਈ ਚੀਜ਼?
ਇਹ ਹਜੇ ਅਸੀਂ ਦੌਰਾਨੇ ਤਫਤੀਸ਼ ਜਿਹੜਾ ਇਹ ਤੋਂ ਪਤਾ ਜੋਈ ਕਰਾਂਗੇ, ਕਿਉਂਕਿ ਇਹਦੇ ਵਿੱਚ ਕਾਫੀ ਵੱਡੀ ਰਿਕਵਰੀ ਹੈਗੀ ਆ ਅਤੇ ਹੋ ਸਕਦਾ ਇਹ ਕਾਫੀ ਲੰਬੇ ਸਮੇਂ ਤੋਂ ਕਰ ਰਹੀ ਹੋਵੇ। ਇਹਦੇ ਬਾਰੇ ਅਸੀਂ ਜਿਹੜੀ ਹੈ ਪੁੱਛਗਿੱਛ ਤੋਂ ਬਾਅਦ ਹੀ ਤੁਹਾਨੂੰ ਦੱਸ ਸਕਦੇ।